ਪਰਮਹੰਸ ਬਸੰਤ ਸਿੰਘ ਜੀ ਭੂਰੀ ਵਾਲਿਆਂ ਦੇ ਸੇਵਾਦਾਰ ਗੱਦੀ ਨਸ਼ੀਨ ਸੰਤ ਬਾਬਾ ਜਸਵੀਰ ਸਿੰਘ ਜੀ ਦੀ ਅਗਵਾਈ ਵਿੱਚ ਸਵਰਗੀ ਹਰਬੰਸ ਸਿੰਘ ਤੇ ਸਵਰਗੀ ਪ੍ਰੀਤਮ ਕੌਰ ਜੀ ਦੇ ਛੋਟੇ ਪੁੱਤਰ ਸਵਰਗੀ ਸੰਤੋਖ ਸਿੰਘ ਕੈਨੇਡਾ ਦੀ ਯਾਦ ਵਿੱਚ ਉਹਨਾਂ ਦੇ ਪਰਿਵਾਰ ਵੱਲੋਂ ਪਿੰਡ ਚੱਬੇਵਾਲ ਤੋਂ ECG machine ਦਿੱਤੀ ਗਈ। ਇਸ ਸੰਬੰਧੀ ਗੱਦੀ ਨਸ਼ੀਨ ਸੰਤ ਬਾਬਾ ਜਸਵੀਰ ਸਿੰਘ ਵੱਲੋਂ ਕਿਹਾ ਗਿਆ ਕਿ ਜਿੱਥੇ ਅਸੀਂ ਹੋਰ ਲੰਗਰ ਲਗਾਉਂਦੇ ਹਾਂ, ਪ੍ਰੋਗਰਾਮ ਕਰਦੇ ਹਾਂ, ਉੱਥੇ ਹੀ ਇਲਾਕਾ ਨਿਵਾਸੀਆਂ ਦੀਆਂ ਸਮੱਸਿਆਵਾਂ ਨੂੰ ਦੇਖਦੇ ਹੋਏ ਇਹ ECG machine ਨਫਰੀ ਕਲੀਨਿਕ ਪਿੰਡ ਮਾਹਲ ਖੁਰਦ ਨੂੰ ਦੇ ਦਿੱਤੀ ਗਈ ਹੈ। ਇਸ ਦਾ ਉਦਘਾਟਨ 1 ਤਰੀਕ ਜਾਣੀ ਕਿ 1 ਅਗਸਤ ਸਵੇਰੇ 8 ਵਜੇ ਕੀਤਾ ਜਾਵੇਗਾ। ਇਸ ਸੰਬੰਧੀ ਡਾਕਟਰ ਜਤਿੰਦਰ ਸਿੰਘ ਵੱਲੋਂ ਕਿਹਾ ਗਿਆ ਕਿ ਇੱਥੇ ਹਰ ਰੋਜ਼ ਇਹ ECG machine ਰਾਹੀਂ ਜੋ ਟੈਸਟ ਕੀਤਾ ਜਾਵੇਗਾ, ਸਿਰਫ 50 ਰੁਪਏ ਵਿੱਚ ਕੀਤਾ ਜਾਵੇਗਾ। ਆਓ ਦੇਖਦੇ ਹਾਂ ਇਸ ਸੰਬੰਧੀ ਹੋਰ ਰਿਪੋਰਟ। ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਬਾਬਾ ਜੀ, ਇੱਕ ਜਿਹੜੀ ਤੁਹਾਡੀ ਅਗਵਾਈ ਦੇ ਵਿੱਚ ਮਸ਼ੀਨ ਦਿੱਤੀ ਗਈ ਹੈ ECG, ਔਰ ਉਹ ਮਾਹਲ ਖੁਰਦ ਨਫਰੀ ਕਲੀਨਿਕ ਨੂੰ ਭੇਂਟ ਕੀਤੀ ਗਈ ਹੈ, ਮਤਲਬ ਦਿੱਤੀ ਗਈ ਆ, ਤਾਂ ਜੋ ਜਿਹੜੇ ਆ ਮਰੀਜ਼ ਹੈਗੇ ਆ ਜਿਹੜਾ ਬਾਹਰ 200-200 ਦਾ ਟੈਸਟ ਕਰਾਉਂਦੇ ਨੇ, ਉਹਨਾਂ ਨੂੰ ਜਿਹੜਾ ਕਿ ਇੰਨੀ ਤੰਗੀ ਨਾ ਆਵੇ ਤੇ ਕਿਤੇ ਜਾਣਾ ਨਾ ਪਵੇ, ਉਹਦੇ ਬਾਰੇ ਪੂਰੀ ਜਾਣਕਾਰੀ ਦਿਓ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਮੁੱਚੀ ਸੰਗਤ ਦੇ ਚਰਨਾਂ ਵਿੱਚ ਨਿਮਰਤਾ ਸਹਿਤ ਬੇਨਤੀ ਕਰਨਾ ਚਾਹੁੰਦੇ ਹਾਂ, ਜਿੱਥੇ ਅਸੀਂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਨਕ ਨਾਮ ਲੇਵਾ ਸੰਗਤ ਹੈਗੀ ਆ, ਜੋ ਅਸੀਂ ਬਹੁਤ ਵੱਡੇ ਜੋੜ ਮੇਲੇ ਕਰਾਉਂਦੇ ਹਾਂ, ਉੱਥੇ ਹੀ ਅਸੀਂ ਲੋਕ ਭਲਾਈ ਦੇ ਵਾਸਤੇ ਅਸੀਂ ਇੱਕ ਛੋਟਾ ਜਿਹਾ ਬੀੜਾ ਚੱਕਿਆ, ਜੋ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਚਾਚਾ ਜੀ ਮਾਸਟਰ ਸੰਤੋਖ ਸਿੰਘ ਜੀ ਪਿੰਡ ਚੱਬੇਵਾਲ ਤੋਂ, ਜੋ 26 ਤਰੀਕ ਨੂੰ ਜੋੜ ਮੇਲਾ ਜਿਨ੍ਹਾਂ ਦਾ ਭੋਗ ਪਿਆ ਸਾਲਾਨਾ ਜੋੜ ਮੇਲੇ ਦਾ, ਉਸ ਦਿਨ ਉਹ ਆਪਣਾ ਸਦੀਵਕ ਵਿਛੋੜਾ ਇਸ ਫਾਨੀ ਦੁਨੀਆ ਨੂੰ ਚਲੇ ਗਏ। ਉਹਨਾਂ ਦੇ ਪਰਿਵਾਰ ਵੱਲੋਂ ਸਮੁੱਚੇ ਲੋਕਾਈ ਦੇ ਭਲੇ ਵਾਸਤੇ ਇੱਕ ਜੋ ਮਸ਼ੀਨ ਹੈ ਹਾਰਟ ਦੀ, ਉਹ ਗੁਰਦੁਆਰਾ ਸਾਹਿਬ ਨੂੰ ਭੇਟ ਕੀਤੀ ਗਈ। ਅਸੀਂ ਇਸ ਗੱਲ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਕਿ ਇਸ ਅਸਥਾਨ 'ਤੇ ਕੋਈ ਕਲੀਨਿਕ ਡਾਕਟਰ ਮੌਜੂਦਾ ਨਹੀਂ ਹੈ, ਤਾਂ ਅਸੀਂ ਆਪਣੇ ਜੋ ਇਸ ਗੁਰਦੁਆਰਾ ਸਾਹਿਬ ਦੇ ਪਿੰਡ ਹੈਗਾ ਪਿੰਡ ਮਾਹਲ ਖੁਰਦ, ਜਿਸ ਧਰਤੀ 'ਤੇ ਗੁਰਦੁਆਰਾ ਸਾਹਿਬ ਤਪ ਅਸਥਾਨ ਸੁਸ਼ੋਭਿਤ ਹੈ, ਉਸ ਪਿੰਡ ਵਾਸਤੇ ਅਸੀਂ ਜੋ ਮਸ਼ੀਨ ਹੈ ਭੇਟ ਕਰ ਦਿੱਤੀ ਨਫਰੀ ਕਲੀਨਿਕ ਨੂੰ, ਜੋ ਉਸ ਨੂੰ ਚਲਾ ਰਹੇ ਡਾਕਟਰ ਜਤਿੰਦਰ ਸਿੰਘ ਕੁਮਾਰ ਚਲਾ ਰਹੇ ਨੇ। ਤਾਂ ਇਸ ਲਈ ਅਸੀਂ ਉਸ ਦਾ ਜੋ ਉਦਘਾਟਨ ਹੈ 1 ਤਰੀਕ ਦਿਨ ਵੀਰਵਾਰ ਨੂੰ, 1 ਅਗਸਤ ਦਿਨ ਵੀਰਵਾਰ ਨੂੰ ਉਹਦਾ ਰੱਖਣਾ ਹੈ। ਸਮੁੱਚੀ
ਕਿੰਨੇ ਕਿੰਨੇ ਕੁ ਵਜੇ ਕਰੀਬ?
ਸਵੇਰੇ 8 ਵਜੇ।
ਠੀਕ ਹੈ।
ਤਾਂ 8 ਵਜੇ ਤੋਂ ਲੈ ਕੇ 10 ਵਜੇ ਤੱਕ ਮਤਲਬ ਇਹ 2 ਘੰਟੇ ਦਾ ਜੋ ਪ੍ਰੋਗਰਾਮ ਹੈਗਾ। ਤਾਂ ਬਾਕੀ ਜੋ ਇਹ ਹੈਗਾ ਆ ਸ਼ਾਮ ਤੱਕ ਮਤਲਬ ਇਹ ਜੋ ਮਤਲਬ ਇਹ ਟੈਸਟ ਹੋਣਗੇ। ਬਾਕੀ ਜੋ ਹਰ ਰੋਜ਼ ਮਤਲਬ ਉੱਥੇ ਡਾਕਟਰ ਜਤਿੰਦਰ ਕੁਮਾਰ ਜੀ ਹੋਣੀ ਉੱਥੇ ਟੈਸਟ ਕਰਿਆ ਕਰਨਗੇ, ਜਿਹਦੀ ਫੀਸ ਸਿਰਫ 50 ਰੁਪਏ ਰੱਖੀ ਗਈ ਆ।
ਠੀਕ ਹੈ।
ਹਾਂਜੀ, ਇਹਦਾ ਮਤਲਬ ਸਾਡੇ ਸਤਿਕਾਰਯੋਗ ਚਾਚਾ ਜੀ ਉਹਨਾਂ ਦੀ ਯਾਦ ਨੂੰ ਸਮਰਪਿਤ ਹੈ ਜੀ।
ਇਹਨਾਂ ਗਰੀਬਾਂ ਦਾ ਵੀ ਭਲਾ ਆ, ਆਮ ਜਨਤਾ ਦਾ ਵੀ ਭਲਾ ਇਹਦੇ ਵਿੱਚ।
ਹਾਂਜੀ, ਆਪਾਂ ਜਿੱਥੇ ਲੰਗਰ ਲਾ ਰਹੇ ਹਾਂ, ਵੱਡੇ ਵੱਡੇ ਜੋੜ ਮੇਲੇ ਕਰਾ ਰਹੇ ਹਾਂ, ਉੱਥੇ ਸੰਗਤ ਦੇ ਭਲੇ ਵਾਸਤੇ ਵੀ ਇਹ ਜੋ ਮਸ਼ੀਨ ਆ, ਅਸੀਂ ਮਹਾਂਪੁਰਸ਼ਾਂ ਦੇ ਅਸਥਾਨ ਵੱਲੋਂ ਤਾਂ ਅਸੀਂ ਇਹ ਉਹਨਾਂ ਨੂੰ ਦੇ ਦਿੱਤੀ ਹੈਗੀ ਆ।
ਠੀਕ ਹੈ। ਹਾਂਜੀ ਡਾਕਟਰ ਸਾਹਿਬ ਜੀ, ਤੁਹਾਡਾ ਨਾਮ ਕੀ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਮੈਂ ਡਾਕਟਰ ਜਤਿੰਦਰ ਮਾਹਲ ਖੁਰਦ ਤੋਂ ਜੀ, ਅਤੇ ਅਸੀਂ ਪਹਿਲੀ ਤਰੀਕ ਨੂੰ ਉਦਘਾਟਨ ਕਰ ਰਹੇ ਹਾਂ ECG machine ਦਾ, ਅਤੇ ਉਹਦੇ ਅਸੀਂ ਬਹੁਤ ਹੀ ਵਾਜਬ ਰੇਟ ਰੱਖੇ ਹੋਏ ਆ।
ਕੀ ਰੇਟ ਰੱਖਿਆ ਹੋਇਆ?
ਉਹ ਜੇ ਆਪਾਂ ਬਾਜ਼ਾਰ 'ਚ ਗੱਲ ਕਰੀਏ ਤਕਰੀਬਨ 150 200 ਦਾ ਟੈਸਟ ਹੋ ਰਿਹਾ ਆ। ਅਸੀਂ ਉਹਨਾਂ ਦੇ 50 ਰੁਪਏ ਰੱਖੇ ਹੋਏ ਆ ਜੀ।
ਅੱਛਾ, ਇਹ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਤੁਸੀਂ ਇਹ ਟੈਸਟ ਕਰਿਆ ਕਰੋਗੇ?
ਇਹ ਦੇਖੋ ਜੀ, ਇਹ ਤਕਰੀਬਨ ਅਸੀਂ ਤਾਂ ਹਰ ਰੋਜ਼ ਚੱਲਣਗੇ ਇਹ ਟੈਸਟ।
ਕੋਈ ਟਾਈਮਿੰਗ ਵੀ ਰੱਖੀ ਹੋਏਗੀ ਨਾ?
ਟਾਈਮਿੰਗ ਸਵੇਰ ਨੂੰ 8 ਵਜੇ ਤੋਂ ਲੈ ਕੇ ਦੁਪਹਿਰ 2 ਵਜੇ ਤੱਕ।
ਠੀਕ ਆ।
ਠੀਕ ਹੈ ਜੀ, ਔਰ ਸ਼ਾਮ ਨੂੰ 4 ਵਜੇ ਤੋਂ 8 ਵਜੇ ਤੱਕ ਜੀ।
ਔਰ ਇਹਦੀ ਫੀਸ ਕੀ ਲਈ ਜਾਏਗੀ?
ਫੀਸ ਇਹਨਾਂ ਦੀ 50 ਰੁਪਏ ਆ ਜੀ। ਇਹ ਜਿਹੜਾ ਟੈਸਟ ਹੈ ECG machine ਦਾ, ECG ਹੋਊਗੀ, ਉਹਦਾ ਟੈਸਟ 50 ਰੁਪਏ ਦਾ ਹੋਊਗਾ। ਬਾਕੀ ਅਸੀਂ ਹੋਰ ਜਿਹੜੇ ਟੈਸਟ ਆ, ਬਲੱਡ ਟੈਸਟ ਹੋਣਗੇ 50% 'ਤੇ।
ਮਤਲਬ ਲੈਸ 'ਤੇ ਹੋਣਗੇ?
ਹਾਂਜੀ, ਲੈਸ 'ਤੇ ਹੋਣਗੇ।
ਅਤੇ ਜੇਕਰ ਕੋਈ ਤੁਹਾਡੇ ਕੋਲ ਕਈ ਵਾਰ ਹੁੰਦਾ ਨਾ, ਕਈ ਵਾਰ ਤੁਹਾਨੂੰ ਵੀ ਕਿਤੇ ਕੰਮ ਪੈ ਸਕਦਾ ਹੈਗਾ ਆ।
ਹਾਂਜੀ।
ਤੁਸੀਂ ਆਪਣਾ ਫੋਨ ਨੰਬਰ ਜ਼ਰੂਰ ਬੋਲ ਦਿਓ, ਕੋਈ ਪੇਸ਼ੈਂਟ ਤੁਹਾਡੇ ਨਾਲ ਪਹਿਲਾਂ ਫੋਨ 'ਤੇ ਕੰਟੈਕਟ ਕਰ ਲਵੇ। ਕਈ ਵਾਰ ਹੁੰਦਾ ਕਿ ਤੁਸੀਂ ਉਹ ਆ ਜਾਂਦਾ ਅਤੇ ਤੁਸੀਂ ਨਾ ਮਿਲੋ। ਫੋਨ ਨੰਬਰ ਵੀ ਜ਼ਰੂਰ ਦੱਸੋ।
ਹਾਂਜੀ, ਮੇਰਾ ਫੋਨ ਨੰਬਰ ਹੈ ਜੀ 95011 61804 ਜੀ।
ਮਤਲਬ ਇਸ ਨੰਬਰ 'ਤੇ ਤੁਹਾਡੇ ਨਾਲ ਪਹਿਲਾਂ ਫੋਨ ਵੀ ਕਰ ਸਕਦੇ ਆ ਕਿ ਤੁਸੀਂ ਇੱਥੇ ਮੌਜੂਦ ਹੈ।
ਹਾਂਜੀ।
ਠੀਕ ਹੈ ਜੀ। ਇਹ ਦੁਬਾਰਾ ਫਿਰ ਸਾਡੇ ਦਰਸ਼ਕਾਂ ਨੂੰ ਦੱਸੋ, ਕਿਹੜੀ ਤਰੀਕ ਨੂੰ ਇਹਦਾ ਉਦਘਾਟਨ ਹੋ ਰਿਹਾ, ਕਦੋਂ ਇਹ ਜਿਹੜਾ ਚਾਲੂ ਕਰ ਰਹੇ ਹੈਗੇ ਕੰਮ?
1 ਤਰੀਕ ਦਿਨ ਐਤਵਾਰ, ਆਪਣੇ ਵੀਰਵਾਰ ਨੂੰ ਜੀ ਇਸ ਚੀਜ਼ ਦਾ ਉਦਘਾਟਨ ਹੋ ਰਿਹਾ ECG machine ਦਾ, ਔਰ ਬਲੱਡ ਟੈਸਟ ਕੀਤੇ ਜਾਣਗੇ 50% ਡਿਸਕਾਊਂਟ 'ਤੇ। OPD free ਹੈ ਜੀ। ਮਰੀਜ਼ ਨੂੰ ਚੈੱਕ ਕਰਕੇ ਸਾਡੇ ਡਾਕਟਰ ਸੁਖਵਿੰਦਰ ਜੀ ਆ ਰਹੇ ਆ, BMS doctor.
ਠੀਕ ਹੈ।
ਹਾਂਜੀ, ਸਰਕਾਰੀ ਜੋਬ ਕਰ ਰਹੇ ਆ ਉਹ।
ਕਹਿੰਦਾ ਮਤਲਬ ਆਲੇ ਦੁਆਲੇ ਪਿੰਡਾਂ ਨੂੰ ਇਹ ਜਿਹੜੇ ਬਾਬਾ ਜੀ ਦੇ ਭੇਂਟ ਕੀਤੀ ਮਸ਼ੀਨ ਹੈਗੀ ਆ, ਉਹਦਾ ਸਾਰਿਆਂ ਨੂੰ ਲਾਹਾ ਹੋ ਜਾਏ।
ਹਾਂਜੀ ਹਾਂਜੀ ਹਾਂਜੀ, ਸਾਰਿਆਂ ਨੂੰ ਲਾਹਾ ਲੈਣਾ।
ਹੋਰ ਤੇ ਲੰਗਰ ਬਹੁਤ ਲੱਗਦੇ ਨੇ, ਲੇਕਿਨ ਇਹ ਲੰਗਰ ਜਿਹੜਾ ਸਭ ਤੋਂ ਵੱਡਾ ਲੰਗਰ ਹੋਏਗਾ ਕਿ ਗਰੀਬ ਬੰਦਾ ਵੀ ਉਹ ਟੈਸਟ ਕਰਾ ਸਕਦਾ।
ਕਰਾ ਸਕਦਾ ਜੀ, ਹਾਂਜੀ।
ਠੀਕ ਹੈ। ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499। Nawanshahr Doaba YouTube channel, ਸੰਪਰਕ 98763 79499।